ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਇਸ ਵੇਲੇ ਅਸੀਂ ਬੇਹੱਦ ਮੁਕੱਦਸ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਹਾਂ ਤੇ ਫਤਿਹਗੜ੍ਹ ਸ਼ਹੀਦੀ ਜੋੜ ਮੇਲ ਦਾ ਅੱਜ ਦੂਜਾ ਦਿਨ ਹੈ। ਤਾਂ ਤਸਵੀਰਾਂ ਦਿਖਾਵਾਂਗਾ, ਕੈਮਰਾ ਪਰਸਨ ਗੁਲਸ਼ਨ ਨੂੰ ਕਹੂੰਗਾ, ਗੁਲਸ਼ਨ, ਇਹ ਤਸਵੀਰਾਂ ਦਿਖਾਓ ਕਿਸ ਤਰ੍ਹਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਕੌਮ ਦੇ ਇਹਨਾਂ ਮਹਾਨ ਸ਼ਹੀਦਾਂ ਨੂੰ ਸਿਜਦਾ ਕਰਨ ਦੇ ਲਈ ਪਹੁੰਚ ਰਹੀ ਹੈ। ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਉੱਥੇ ਤੱਕ ਤੁਸੀਂ ਸੰਗਤ ਹੀ ਸੰਗਤ ਦੇਖ ਰਹੇ ਹੋਗੇ। ਤਸਵੀਰਾਂ ਦੇਖੋ, ਬੇਹੱਦ ਖਾਸ ਤਸਵੀਰਾਂ ਨੇ, ਸ਼ਾਇਦ ਇਹ ਕੈਮਰੇ ਦੇ ਵਿੱਚ ਕੈਦ ਹੋਣ ਵਾਲੀਆਂ ਉਹ ਤਸਵੀਰਾਂ ਨੇ ਜੋ ਇਹ ਯਾਦ ਰੱਖੀਆਂ ਜਾ ਸਕਦੀਆਂ ਨੇ। ਤਾਂ ਦੇਖ ਸਕਦੇ ਹੋ, Daily Post Punjabi ਤੇ ਤਸਵੀਰਾਂ ਸ਼ੇਅਰ ਕਰ ਰਹੇ ਹਾਂ, ਸਜਦਾ ਕਰ ਰਹੇ ਹਾਂ, ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਕੁਰਬਾਨੀ ਨੂੰ ਸਿਜਦਾ ਕਰਨ ਦੇ ਲਈ, ਕੁਰਬਾਨੀ ਨੂੰ ਨਮਨ ਹੋਣ ਦੇ ਲਈ ਜਿਹੜੀ ਆ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇਸ ਮੁਕੱਦਸ ਧਰਤੀ ਤੇ ਸਿਜਦਾ ਹੋਣ ਪਹੁੰਚਦੀ ਹੈ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਡੇਲੀ ਪੋਸਟ ਤੇ ਸਿੱਧੀਆਂ ਤਸਵੀਰਾਂ ਨੇ, ਲਾਈਵ ਤਸਵੀਰਾਂ ਨੇ, ਜਿੱਥੇ ਕਿ ਦੇਖੋ, ਤਸਵੀਰ ਦੇਖੋ ਤੁਸੀਂ। ਗੁਲਸ਼ਨ, ਇਹ ਤਸਵੀਰ ਦਿਖਾਓ ਜਿੱਥੇ ਕਿ ਤਿਲ ਸੁੱਟਣ ਤੱਕ ਦੀ ਜਗ੍ਹਾ ਨਹੀਂ ਹੈਗੀ, ਕਿਉਂਕਿ ਸੰਗਤ ਕੌਮ ਦੇ ਇਹਨਾਂ ਮਹਾਨ ਸ਼ਹੀਦਾਂ ਨੂੰ ਨਮਨ ਕਰਨ ਪਹੁੰਚਦੀ ਹੈ, ਕਿਉਂਕਿ 7 ਸਾਲ ਤੇ 9 ਸਾਲ ਦੇ ਉਹ ਨੰਨੇ ਫਰਜ਼ੰਦ ਜਿਨ੍ਹਾਂ ਨੇ ਵਜ਼ੀਰ ਖਾਨ ਦੇ ਜ਼ੁਲਮ ਦੇ ਅੱਗੇ ਨਾ ਝੁਕਣਾ ਵਾਜਬ ਸਮਝਦੇ ਹੋਏ ਸ਼ਹੀਦੀ ਦੇਣਾ ਜ਼ਰੂਰੀ ਸਮਝਿਆ। ਤਾਂ ਤਸਵੀਰ ਦੇਖੋ ਗੁਲਸ਼ਨ, ਹਰ ਇੱਕ ਜਗ੍ਹਾ ਤਸਵੀਰ ਦਿਖਾਓ ਕਿ ਤੁਹਾਨੂੰ ਸੰਗਤ ਹੀ ਸੰਗਤ ਚਾਰੇ ਪਾਸੇ ਨਜ਼ਰ ਆਊਗੀ। ਦੂਜੇ ਪਾਸੇ ਗੁਲਸ਼ਨ, ਇੱਕ ਤਸਵੀਰ ਹੋਰ ਦਿਖਾ ਦਿਓ ਕਿ ਸੁਰੱਖਿਆ ਦੇ ਲਈ ਜਿੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਆ, ਉੱਥੇ ਘੋੜਿਆਂ ਦੇ ਨਾਲ ਸੁਰੱਖਿਆ ਜਿਹੜੀ ਉਹ ਕੀਤੀ ਜਾ ਰਹੀ ਹੈ। ਘੋੜਿਆਂ ਤੇ ਜਿਹੜੀ ਪੁਲਿਸ ਹੈ ਉਹ ਤਾਇਨਾਤ ਹੈ, ਸਿਵਲ ਦੇ ਵਿੱਚ ਪੁਲਿਸ ਤਾਇਨਾਤ ਆ ਹਰ ਜਗ੍ਹਾ ਜਿਹੜੀ ਆ, ਕਿਉਂਕਿ ਸੰਗਤ ਦੀ ਆਮਦ ਇੰਨੀ ਹੈ ਕਿ ਜਿਸ ਦੇ ਚੱਲਦੇ ਹੋਏ ਪੁਲਿਸ ਵੱਲੋਂ ਜਿਹੜੇ ਪ੍ਰਬੰਧ ਨੇ ਉਹ ਵੀ ਪੁਖਤਾ ਕੀਤੇ ਹੋਏ ਨੇ। ਪਰ ਤੁਸੀਂ ਸੰਗਤ ਦੇਖੋ, ਪਿਆਰ ਦੇਖੋ, ਸਤਿਕਾਰ ਦੇਖੋ, ਆਪਣੇ ਸ਼ਹੀਦਾਂ ਦੇ ਲਈ ਸ਼ਰਧਾ ਦੇਖੋ, ਕਿਸ ਤਰ੍ਹਾਂ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਨੇ, ਜਿਹੜੀ ਸੰਗਤ ਹੈ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਇਹਨਾਂ ਦਿਨਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੀ ਆ। ਛੋਟੇ ਤੋਂ ਲੈ ਕੇ ਹਰ ਉਮਰ ਦਾ ਵਿਅਕਤੀ ਇੱਥੇ ਪਹੁੰਚਦਾ, ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਹਰ ਇੱਕ ਵਿਅਕਤੀ ਜਿਹੜਾ ਉਹ ਇੱਥੇ ਸਿਜਦਾ ਕਰਨ ਪਹੁੰਚਦਾ, ਕਿਉਂਕਿ ਕੁਰਬਾਨੀ ਇੰਨੀ ਵੱਡੀ ਹੈ, ਸ਼ਾਇਦ ਕਿਤੇ ਇਤਿਹਾਸ ਦੇ ਹੋਰ ਕਿਸੇ ਪੰਨੇ ਨੂੰ ਫਰੋਲ ਕੇ ਦੇਖ ਲਓ, ਤੁਹਾਨੂੰ ਇਸ ਤਰ੍ਹਾਂ ਦੀ ਕੁਰਬਾਨੀ ਕਿਤੇ ਨਜ਼ਰ ਨਹੀਂ ਆਊਗੀ। ਤਾਂ ਤਸਵੀਰ ਬੇਹੱਦ ਖਾਸ ਨੇ, ਤਸਵੀਰਾਂ ਉਹ ਨੇ ਜੋ ਤੁਹਾਡੇ ਦਿਲ ਦੇ ਵਿੱਚ ਉਤਰ ਜਾਣਗੀਆਂ। ਤਾਂ ਬੇਹੱਦ ਖਾਸ ਤਸਵੀਰਾਂ ਡੇਲੀ ਪੋਸਟ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਹੈ। ਤਾਂ ਦੇਖੋ, ਤਸਵੀਰ ਦੇਖੋ, ਤਾਂ ਸਾਹਮਣੇ ਦੀਆਂ ਤਸਵੀਰਾਂ ਦਿਖਾਓ ਗੁਲਸ਼ਨ, ਬਿਲਕੁਲ ਸਾਹਮਣੇ।
ਸਾਹਮਣੇ ਦੀਆਂ ਤਸਵੀਰਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ ਕਿ ਕਿਤੇ ਵੀ ਤੁਹਾਨੂੰ ਜਿਹੜੀ ਸੰਗਤ ਤੋਂ ਇਲਾਵਾ ਕੁਝ ਨਹੀਂ ਮਿਲੂਗਾ। ਸਾਹਮਣੇ ਜਿਹੜਾ ਉਹ ਸਥਾਨ ਹੈ ਜਿੱਥੇ ਸ਼ੇਰ ਜਿਹੜਾ ਹੈ ਉਹ ਪਵਿੱਤਰ ਦੇਹਾਂ ਦੀ ਰਾਖੀ ਕਰਦਾ ਰਿਹਾ। ਗੁਰਦੁਆਰਾ ਸ਼੍ਰੀ ਭਵਾਨਗੜ੍ਹ ਸਾਹਿਬ ਨੇ, ਉਹ ਬਿਲਕੁਲ ਉੱਤਰ ਕੇ ਨੀਚੇ ਮੌਜੂਦ ਹੈ ਉਹ ਗੁਰੂ ਘਰ। ਤਾਂ ਉਸ ਪਾਸੇ ਨੂੰ ਵੀ ਜਿਹੜਾ ਸੰਗਤ ਦਾ ਹਜੂਮ ਹੈ, ਸੰਗਤ ਦਾ ਹੜ੍ਹ ਹੈ, ਉਹ ਵੇਖਿਆ ਹੀ ਬਣਦਾ। ਤਾਂ ਤਸਵੀਰ ਦੇਖੋ, ਖਾਸ ਤਸਵੀਰਾਂ ਨੇ, ਇਤਿਹਾਸਕ ਪਲ ਨੇ ਇਹ। ਹਾਲਾਂਕਿ ਦਿਨ ਰੋਜ਼ ਗੁਜ਼ਰਦੇ ਨੇ, ਦਿਨ ਰੋਜ਼ ਬੀਤਦੇ ਨੇ, ਪਰ ਜਿਸ ਤਰ੍ਹਾਂ ਦਾ ਪਿਆਰ ਸਤਿਕਾਰ ਜਿਹੜਾ ਸੰਗਤ ਦਾ ਆਪਣੇ ਸ਼ਹੀਦਾਂ ਦੇ ਲਈ ਆ, ਉਹ ਆਪਣੇ ਆਪ ਦੇ ਵਿੱਚ ਆ। ਨੰਨੇ ਮੁੰਨੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਜਿਹੜੇ ਨੇ ਉਹ ਸਜਦਾ ਕਰਨ ਦੇ ਲਈ ਇਸ ਵੇਲੇ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੇ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਦਾ ਅੱਜ ਦੂਜਾ ਦਿਨ ਹੈ, ਦੂਜਾ ਦੀਵਾਨ ਹੈ। ਤਾਂ ਬੇਹੱਦ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਦੇਸ਼ ਵਿਦੇਸ਼ ਦੇ ਕੋਨੇ-ਕੋਨੇ ਤੋਂ ਜਿਹੜੀ ਫਤਿਹਗੜ੍ਹ ਸਾਹਿਬ ਪਹੁੰਚਦੀ ਹੈ। ਤਾਂ ਤਸਵੀਰ ਦੇਖੋ, ਸਾਂਝੀਆਂ ਕਰ ਰਹੇ ਹਾਂ, ਖਾਸ ਤਸਵੀਰਾਂ ਨੇ। ਹਰ ਇੱਕ ਚੀਜ਼ ਸ਼ਹੀਦੀ ਜੋੜ ਮੇਲ ਦੇ ਨਾਲ ਜੁੜੀ ਹੋਈ ਸੰਗਤ ਦਾ ਪਿਆਰ ਸਤਿਕਾਰ ਤੁਹਾਡੇ ਤਾਈਂ ਪਹੁੰਚਾਉਣ ਦੀ ਕੋਸ਼ਿਸ਼ ਰਹਿੰਦੀ ਹੈ ਕਿ ਕਿਸ ਤਰ੍ਹਾਂ ਤੁਹਾਨੂੰ ਕੈਮਰੇ ਦੀ ਅੱਖ ਦੇ ਰਾਹੀਂ ਹਰ ਇੱਕ ਚੀਜ਼ ਜਿਹੜੀ ਸੰਗਤ ਨਹੀਂ ਵੀ ਪਹੁੰਚ ਪਾਉਂਦੀ, ਉਹ ਦਿਖਾਉਣ ਦੀ ਕੋਸ਼ਿਸ਼ ਕਰੀਏ। ਤਾਂ ਪਿਆਰ, ਮੁਹੱਬਤ, ਸਤਿਕਾਰ, ਹਰ ਇੱਕ ਚੀਜ਼ ਆ ਜਿਹੜੀ ਉਹ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਲਾਸਾਨੀ ਕੁਰਬਾਨੀ ਨੂੰ ਸਮਰਪਿਤ ਸ਼ਹੀਦੀ ਜੋੜ ਮੇਲ ਹੈ, ਜਿਸ ਦਾ ਅੱਜ ਦੂਜਾ ਦਿਨ ਹੈ। ਤਾਂ ਜਿਸ ਦੇ ਚੱਲਦੇ ਹੋਏ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਤਾਂ ਤਸਵੀਰ ਦੇਖੋ, ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Daily Post Punjabi ਤੇ ਤਸਵੀਰਾਂ ਨੇ, ਦੇਖ ਸਕਦੇ ਹੋ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ, ਤਿਲ ਸੁੱਟਣ ਨੂੰ ਨਹੀਂ ਕੋਈ ਜਗ੍ਹਾ। ਤਾਂ ਬਿਲਕੁਲ ਗੁਲਸ਼ਨ, ਇਹ ਤਸਵੀਰ ਨਾਲ ਦੀ ਨਾਲ ਦਿਖਾਉਂਦੇ ਰਹੋ ਕਿ ਕਿਸ ਤਰ੍ਹਾਂ ਇਸ ਵੇਲੇ ਸੰਗਤ ਜਿਹੜੀ ਆ ਉਹ ਇਸ ਵੇਲੇ ਲੱਖਾਂ ਦੀ ਤਾਦਾਦ ਦੇ ਵਿੱਚ ਮੌਜੂਦ ਆ। ਹਰ ਉਮਰ, ਹਰ ਆ ਦੇਖੋ ਆ ਛੋਟੇ ਛੋਟੇ ਬੱਚੇ ਜਿਹੜੇ ਨੇ, ਹਾਲਾਂਕਿ ਪ੍ਰਵਾਸੀ ਨੇ, ਪਰ ਉਸ ਦੇ ਬਾਵਜੂਦ ਵੀ ਛੋਟੇ ਛੋਟੇ ਬੱਚੇ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਬਹੁਤ ਖੂਬਸੂਰਤ ਤਸਵੀਰਾਂ ਨੇ, ਹਰ ਇੱਕ ਚੀਜ਼ ਜਿਹੜੀ ਆ ਉਹ ਤੁਹਾਡੇ ਤਾਈਂ ਪਹੁੰਚਾ ਰਹੇ ਹਾਂ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਰ ਗੁਰੂ ਘਰ ਦੇ ਵਿੱਚ ਜਿਹੜੀ ਸੰਗਤ ਆ ਉਹ ਲੱਖਾਂ ਦੀ ਤਾਦਾਦ ਦੇ ਵਿੱਚ ਨਤਮਸਤਕ ਹੋਣ ਪਹੁੰਚ ਰਹੀ ਆ। ਸ਼ਹੀਦੀ ਜੋੜ ਮੇਲ ਦਾ ਅੱਜ ਦੂਜਾ ਦਿਨ ਆ, ਜਿਸ ਦੇ ਚੱਲਦੇ ਹੋਏ ਲੱਖਾਂ ਹੀ ਸੰਗਤ ਜਿਹੜੀ ਆ ਉਹ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀ ਹੈ। ਕੈਮਰਾ ਪਰਸਨ ਗੁਲਸ਼ਨ ਨਾਲ ਗਗਨ ਸ਼ੁਕਲਾ, Daily Post Punjabi.